ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਦੇਖੋ ਜਿਵੇਂ ਮੇਰੇ ਲਵੇ ਹੈਗਾ ਜੀ ਇਹ ਸ਼ਰਟ ਦਾ ਕਮੀਜ਼ ਦਾ ਪੀਸ, ਆਪਣੇ ਕੋਲੇ ਹੈਗਾ ਜੀ ਇਹ ਸਾਢੇ ਅਠੱਤੀ ਇੰਚ ਕੱਪੜਾ, ਦੋ ਮੀਟਰ ਕੱਪੜਾ ਇਹ। ਇਹਦੀ ਇੱਕ ਸਿੰਗਲ ਲੰਬਾਈ ਹੈਗੀ ਹੈ ਜੀ ਸਾਢੇ ਅਠੱਤੀ ਇੰਚ ਤੇ ਉਨਤਾਲੀ ਦਾ ਮੀਟਰ ਹੁੰਦਾ ਹੈਗਾ। ਦੇਖੋ, ਬਿਨਾਂ ਕਿਸੇ ਖਰਚੇ ਤੋਂ ਤੇ ਬਿਨਾਂ ਨੀਚੇ ਲੈਸ ਲਗਾਏ ਘੇਰੇ ਤੋਂ ਆਪਾਂ ਇਹਦੀ ਲੈਂਥ ਵਧਾਉਣੀ ਹੈ ਜੀ। ਆਪਾਂ ਲੈਂਥ ਕਰਨੀ ਹੈ ਇਕਤਾਲੀ ਇੰਚ ਤਿਆਰ। ਆਪਾਂ ਉਹਨੂੰ ਕਿਵੇਂ ਕਰ ਸਕਦੇ ਹਾਂ? ਦੇਖੋ, ਇਹ ਕਮੀਜ਼ ਦੇ ਪੀਸ ਨੂੰ ਆਪਾਂ ਪਹਿਲਾਂ ਇਹ ਫੋਲਡ ਕੀਤਾ ਹੋਇਆ, ਉਸ ਤੋਂ ਬਾਅਦ ਇਹਨੂੰ ਡਬਲ ਫੋਲਡ ਕਰਤਾ ਜੀ, ਜਿਵੇਂ ਕਿ ਆਪਾਂ ਕਮੀਜ਼ ਕੱਟਦੇ ਹੁੰਦੇ ਆ। ਸੱਤ ਇੰਚ ਦਾ ਆਪਾਂ ਤੀਰੇ ਦਾ ਨਿਸ਼ਾਨ ਲਾਇਆ ਤੇ ਅੱਠ ਇੰਚ ਮੋਢਾ ਦਾ ਲਾਇਆ ਹੈਗਾ। ਦੇਖੋ, ਇਸੇ ਤਰ੍ਹਾਂ ਆਪਾਂ ਜਿਹੜੀ ਲੈਂਥ ਵਧਾ ਰਹੇ ਹਾਂ, ਆਪਾਂ ਵਧਾਵਾਂਗੇ ਜੀ ਉੱਪਰੋਂ ਤੀਰੇ ਕੋਲ। ਦੇਖੋ, ਆਪਾਂ ਅੱਠ ਇੰਚ ਮੋਢੇ ਦਾ ਨਿਸ਼ਾਨ ਲਾਇਆ, ਪਰ ਆਪਾਂ ਅੱਠ ਇੰਚ ਨਹੀਂ ਲੈਂਦੇ ਜੀ, ਆਪਾਂ ਲਵਾਂਗੇ ਸਾਢੇ ਇੰਚ ਮੋਢੇ ਦੀ ਕਾਟ ਜਿਹੜੀ ਆਪਾਂ ਪਾਉਣੀ ਹੈ। ਸਾਢੇ ਤਿੰਨ ਇੰਚ ਕਾਟ ਪਾ ਕੇ ਤੇ ਚਾਰ ਸਾਢੇ ਚਾਰ ਦਾ ਆਪਾਂ ਉੱਪਰ ਜੋੜ ਪਾਵਾਂਗੇ। ਦੇਖੋ, ਆਪਾਂ ਘੇਰੇ ਕੋਲੋਂ ਲੈਂਥ ਵਧਾਉਣੇ ਹੁੰਦੇ ਆ ਅਕਸਰ, ਆਪਾਂ ਘੇਰੇ ਕੋਲੋਂ ਲੈਂਥ ਨਹੀਂ ਵਧਾਉਂਦੇ ਹੈਗੇ ਤੇ ਆਪਾਂ ਉੱਪਰੋਂ ਵਧਾਵਾਂਗੇ ਜੀ। ਜੇ ਘੇਰੇ ਕੋਲੋਂ ਵਧਾਉਣੇ ਆ ਤਾਂ ਆਪਾਂ ਨੂੰ ਲੈਸ ਵਗੈਰਾ ਲਾਉਣੀ ਪੈਂਦੀ ਹੈ, ਵਿਚਾਲੇ ਸੈਂਟਰ ਦੇ ਵਿੱਚ ਡਬਲ ਡਬਲ ਕਰਕੇ ਖਰਚਾ ਕਰਨਾ ਪੈਂਦਾ। ਬਿਨਾਂ ਕਿਸੇ ਖਰਚੇ ਤੋਂ ਆਪਾਂ ਇਹਦੀ ਲੈਂਥ ਵਧਾਉਣੇ ਆ ਜੀ, ਕੋਈ ਵੀ ਆਪਾਂ ਨੂੰ ਲੈਸ ਨਹੀਂ ਲਾਉਣੀ ਪੈਂਦੀ। ਦੇਖੋ, ਉਸ ਤੋਂ ਬਾਅਦ ਆਪਾਂ ਕਮੀਜ਼ ਨੂੰ ਸਿੰਗਲ ਪੀਸ ਇਸ ਤਰ੍ਹਾਂ ਸਿੰਗਲ ਸਿੰਗਲ ਕਰ ਲੈਣੇ ਆ। ਉੱਪਰੋਂ ਜਿਹੜਾ ਜੁੜਿਆ ਹੋਇਆ ਸੀ ਕੱਟਤਾ ਤੇ ਹੁਣ ਆਪਣੇ ਕੋਲੇ ਹੈਗਾ ਜੀ ਇਹ ਪੀਸ। ਤੇ ਆਪਾਂ ਦੇਖੋ, ਸਭ ਤੋਂ ਪਹਿਲਾਂ ਇਹਦੀ ਬਾਜੂ ਕੱਟ ਲੈਂਦੇ ਆਂਗੇ। ਪਹਿਲਾਂ ਬਾਜੂ ਕੱਟ ਲੈਂਦੇ ਹਾਂ ਜੀ। ਬਾਜੂ ਕੱਟਣ ਤੋਂ ਬਾਅਦ ਜਿਹੜਾ ਇਹਦਾ ਕੱਪੜਾ ਬਚ ਗਿਆ ਤੇ ਉਹਦਾ ਆਪਾਂ ਜੋੜ ਪਾਵਾਂਗੇ ਜੀ ਉੱਪਰ। ਇਹ ਜੋੜ ਆਪਾਂ ਨੂੰ ਦੇਖੋ, ਕਮੀਜ਼ ਤੇ ਨੀਚੇ ਜੋੜ ਪਾਉਣਾ ਤਾਂ ਆਪਾਂ ਨੂੰ ਕਾਫੀ ਕੱਪੜਾ ਚਾਹੀਦਾ ਹੁੰਦਾ, ਜਿੰਨਾ ਕਿ ਕਮੀਜ਼ ਦਾ ਘੇਰਾ ਹੁੰਦਾ। ਇਹ ਦੇਖੋ, ਛੋਟੇ ਛੋਟੇ ਚਾਰ ਚਾਰ ਇੱਕ ਇੰਚ ਦੇ ਕੱਪੜੇ ਨਾਲ ਹੀ ਆਪਣਾ ਉੱਪਰੋਂ ਜਿਹੜਾ ਜੋੜ ਪੈ ਜਾਊਗਾ ਤੇ ਆਪਣੇ ਕਮੀਜ਼ ਦੀ ਲੈਂਥ ਹੈਗੀ ਹੈ ਜੀ ਪੂਰੀ ਹੋ ਜਾਊਗੀ। ਦੇਖੋ, ਮੈਂ ਤੁਹਾਨੂੰ ਬਾਜੂ ਕੱਟਣੀ ਵੀ ਦੱਸ ਦਿੰਦੀ ਹਾਂ ਤੇ ਬਾਜੂ ਦੀ ਕਾਟ ਪਾਉਣੀ ਵੀ ਦੱਸੂੰਗੀ। ਦੇਖੋ, ਸਤਾਰਾਂ ਇੰਚ ਬਾਜੂ ਆਪਾਂ ਲੈਣੀ ਸੀ ਜੀ, ਉੱਨੀ ਇੰਚ ਆਪਾਂ ਕਰ ਲਈ ਤੇ ਦੋ ਇੰਚ ਵਧਾ ਕੇ ਰੱਖ ਲਈ ਹੈ। ਤੇ ਹੁਣ ਆਪਾਂ ਇਹਦੀ ਕਾਟ ਪਾਉਣੀ ਹੈ ਜੀ। ਦੇਖੋ, ਜਿਵੇਂ ਆਪਾਂ ਮੂਹਰੋਂ ਮੂਹਰੀ ਰੱਖਣੀ ਹੈ ਪੰਜ ਇੰਚ ਬਾਂਹ ਦੀ ਤੇ ਸਾਢੇ ਛੇ ਰੱਖ ਲਾਂਗੇ, ਡੇਢ ਇੰਚ ਵਧਾ ਕੇ ਰੱਖ ਲਾਂਗੇ। ਇਸੇ ਤਰ੍ਹਾਂ ਜਿਹੜੀ ਆਪਾਂ ਕਾਟ ਪਾਉਣੀ ਹੈ ਜੀ ਮੋਢਿਆਂ ਕੋਲੋਂ ਤਿੰਨ ਇੰਚ ਤੇ ਨਿਸ਼ਾਨ ਲਾਵਾਂਗੇ ਤੇ ਤਿੰਨ ਇੰਚ ਤੇ ਉੱਪਰ ਲਾਵਾਂਗੇ। ਇੱਥੋਂ ਦੇਖੋ ਗਲਾਈ ਪਊਗੀ। ਦੇਖੋ, ਸਾਢੇ ਛੇ ਦਾ ਨਿਸ਼ਾਨ ਲੈ ਕੇ ਇੰਚੀ ਟੇਪ ਨੂੰ ਜਿੱਥੇ ਤਿੰਨ ਇੰਚ ਦਾ ਨਿਸ਼ਾਨ ਲਾਇਆ ਉੱਥੇ ਨਿਸ਼ਾਨ ਲਾਉਣਾ ਜੀ। ਤਿੰਨ ਦਾ ਫਿਰ ਜਿਹੜਾ ਉੱਪਰ ਤਿੰਨ ਨੂੰ ਲਾਇਆ ਉੱਥੇ ਮਿਲਾ ਦੇਣੀ ਹੈ, ਇਹਦੀ ਗਲਾਈ ਪੈ ਜਾਊਗੀ। ਇਸੇ ਤਰ੍ਹਾਂ ਦੇਖੋ, ਜਿਹੜੀ ਆਪਣੀ ਬਾਜੂ ਦੀ ਕਟਾਈ ਆ ਉਹ ਇਸ ਤਰ੍ਹਾਂ ਹੁੰਦੀ ਹੈ ਜੀ, ਇਸੇ ਤਰ੍ਹਾਂ ਇਹਦੀ ਗਲਾਈ ਪੈ ਜਾਂਦੀ ਹੈ। ਦੇਖੋ, ਹਰ ਇੱਕ ਬੰਦੇ ਦਾ ਵੱਖਰਾ ਵੱਖਰਾ ਢੰਗ ਹੁੰਦਾ ਜੀ, ਮੈਂ ਅਕਸਰ ਇਸ ਤਰ੍ਹਾਂ ਹੀ ਕੱਟਦੀ ਹੁੰਦੀ ਹਾਂ।
ਲੋ ਜੀ, ਹੁਣ ਆਪਾਂ ਜਿਹੜੀ ਮੋਢੇ ਦੀ ਮੂਹਰਲੀ ਕਾਟ ਪਾਉਣੀ ਹੈ ਫਰੰਟ ਵਾਲੀ, ਉਹ ਤੁਹਾਨੂੰ ਦੱਸ ਦਿੰਦੀ ਹਾਂ। ਦੇਖੋ, ਬਾਜੂ ਦੀ ਜਿਵੇਂ ਆਪਾਂ ਕੱਟੀ ਹੈ ਉਵੇਂ ਪਈ ਹੈ। ਉੱਪਰਲੀਆਂ ਦੋ ਪੀਸ ਆਪਾਂ ਚੱਕਣੇ ਹੈ ਤੇ ਦੋ ਪੀਸ ਦੀ ਆਪਾਂ ਪੌਣੇ ਕੁ ਇੰਚ ਦੀ ਕਾਟ ਪਾ ਦੇਣੀ ਹੈ। ਦੋ ਪੀਸ ਦੇਖੋ ਨੀਚੇ ਰਹਿ ਗਏ ਤੇ ਦੋ ਪੀਸ ਉੱਪਰਲੇ ਚੱਕ ਕੇ ਆਪਾਂ ਇਸ ਤਰ੍ਹਾਂ ਦੀ ਕਾਟ ਪਾ ਦਾਂਗੇ ਜੀ। ਇਹ ਆਪਣੀ ਫਰੰਟ ਵਾਲੀ ਸਾਈਡ ਤੇ ਆਉਂਦੀ ਹੁੰਦੀ ਹੈ, ਇਹ ਆਪਣੀ ਕਾਟ ਪੈ ਗਈ ਜੀ। ਦੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਜਿਹੜੇ ਕਿ ਆਪਾਂ ਲੈਂਥ ਵਧਾਉਣ ਵਾਸਤੇ ਕੱਪੜਾ ਉੱਪਰ ਅਟੈਚ ਕਰਨਾ। ਲਓ ਜੀ, ਜੇ ਆਪਾਂ ਵੱਧ ਮੋਢਾ ਕੱਟੀਏ, ਉੱਪਰ ਆਪਾਂ ਜੋੜ ਪਾਈਏ, ਤਾਂ ਬਹੁਤ ਜ਼ਿਆਦਾ ਵੱਡਾ ਮੋਢਾ ਹੋ ਜਾਂਦਾ ਹੈਗਾ। ਇਸ ਕਰਕੇ ਆਪਾਂ ਸਾਢੇ ਤਿੰਨ ਇੰਚ ਆਪਣਾ ਜਿਹੜਾ ਮੋਢਾ ਸੀ ਉਹ ਕੱਟਿਆ ਸੀ ਤੇ ਉੱਪਰ ਪਾਵਾਂਗੇ ਜੀ ਆਪਾਂ ਜੋੜ, ਜੋੜ ਪਾਵਾਂਗੇ ਆਪਾਂ ਸਾਢੇ ਚਾਰ ਇੰਚ ਦਾ। ਦੇਖੋ, ਸਾਢੇ ਚਾਰ ਇੰਚ ਦਾ ਜੋੜ ਪਾ ਕੇ ਇਸ ਤਰ੍ਹਾਂ ਜਿੰਨੀ ਕੀ ਆਪਣੀ ਉੱਪਰ ਕਮੀਜ਼ ਦੇ ਉੱਪਰ ਕਾਟ ਪਾਈ ਹੋਈ ਹੈ ਮੋਢਿਆਂ ਦੇ ਉੱਪਰ, ਉਸ ਤਰ੍ਹਾਂ ਆਪਾਂ ਇਹ ਲੰਬਾ ਪੀਸ ਲਾਵਾਂਗੇ। ਦੇਖੋ, ਵਿਚਾਲੇ ਇੱਕ ਪੀਸ ਦੇ ਪਿੱਛੋਂ ਗਲਾ ਕੱਟਿਆ ਜਾਊਗਾ, ਇੱਕ ਦੇ ਮੂਹਰੋਂ ਕੱਟਿਆ ਜਾਊਗਾ। ਇਸ ਕਰਕੇ ਛੋਟੇ ਛੋਟੇ ਜੋੜ ਆਪਣੇ ਮੋਢਿਆਂ ਦੇ ਤੀਰਿਆਂ ਤੇ ਉੱਪਰ ਆ ਜਾਣਗੇ। ਨਾ ਤਾਂ ਦੇਖੋ ਇਹ ਨਜ਼ਰ ਨਹੀਂ ਆਉਂਦੇ ਤੇ ਵੈਸੇ ਵੀ ਇੱਥੇ ਆਪਣਾ ਦੁਪੱਟਾ ਆ ਜਾਂਦਾ ਜੀ, ਕੋਈ ਪਤਾ ਨਹੀਂ ਲੱਗਦਾ। ਲਓ ਜੀ, ਦੇਖੋ, ਇਸ ਤਰ੍ਹਾਂ ਆਪਾਂ ਮਿਣ ਕੇ ਕੱਟ ਲੈਂਦੇ ਆਂਗੇ ਤੇ ਇੱਕ ਪੀਸ ਆਪਾਂ ਫਰੰਟ ਵਾਲੇ ਪੀਸ ਨਾਲ ਅਟੈਚ ਕਰ ਦਾਂਗੇ ਤੇ ਇੱਕ ਪੀਸ ਆਪਾਂ ਬੈਕ ਵਾਲੀ ਨਾਲ। ਇਸੇ ਤਰ੍ਹਾਂ ਇਹਦੇ ਵਿੱਚ ਜੋੜ ਪੈ ਜਾਣਗੇ ਜੀ। ਮੈਂ ਤੁਹਾਨੂੰ ਗਲਾ ਲਾਉਣਾ ਵੀ ਦੱਸੂੰਗੀ ਜੀ। ਗਲਾ ਦਾ ਅਕਸਰ ਕੀ ਹੁੰਦਾ, ਦੇਖੋ ਵੀ ਵਿੰਗਾ ਟੇਢਾ ਜਾਣ ਲੱਗ ਜਾਂਦਾ ਜਦੋਂ ਆਪਾਂ ਪਾਉਣੇ ਆ ਨਾ। ਕਈ ਭੈਣਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਸਾਡਾ ਗਲਾ ਟੇਢਾ ਕਿਉਂ ਜਾਂਦਾ। ਇਹ ਵੀ ਤੁਹਾਨੂੰ ਆਪਾਂ ਇਹਦੇ ਵਿੱਚ ਦੱਸਾਂਗੇ ਕਿਉਂ ਗਲਾ ਟੇਢਾ ਜਾਂਦਾ ਹੁੰਦਾ। ਲਓ ਜੀ, ਦੇਖੋ, ਉੱਪਰ ਆਪਾਂ ਬੈਠਵੀਂ ਸਿਲਾਈ ਨਹੀਂ ਲਾਉਣੀ, ਆਪਾਂ ਇਸੇ ਤੇ ਡਬਲ ਸਿਲਾਈ ਕੀਤੀ ਹੈ। ਉਸ ਤੋਂ ਬਾਅਦ ਦੇਖੋ, ਆਪਾਂ ਕਮੀਜ਼ ਨੂੰ ਇਸ ਤਰ੍ਹਾਂ ਫੋਲਡ ਕਰਤਾ। ਕਮੀਜ਼ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਬੈਕ ਵਾਲਾ ਗਲਾ ਕੱਟਦੇ ਹਾਂ ਜੀ। ਬੈਕ ਵਾਲਾ ਗਲਾ ਦੇਖੋ ਮੈਂ ਸਵਾ ਦੋ ਇੰਚ ਕੱਟਦੀ ਹੁੰਦੀ ਹਾਂ ਜੀ। ਸਵਾ ਦੋ ਇੰਚ ਉੱਪਰੋਂ ਚੌੜਾ, ਛੇ ਇੰਚ ਆਪਾਂ ਲੰਬਾ ਕੱਟਾਂਗੇ। ਦੇਖੋ, ਢਾਈ ਕੱਟਦੇ ਹਾਂ ਤਾਂ ਕਈ ਵਾਰ ਕੀ ਹੁੰਦਾ ਜੀ, ਜਿਹੜੇ ਆਪਣਾ ਮੋਢਾ ਡਿੱਗਣ ਲੱਗ ਜਾਂਦਾ। ਸਵਾ ਦੋ ਇੰਚ ਬਹੁਤ ਵਧੀਆ ਰਹਿੰਦਾ ਜੀ, ਬਿਲਕੁਲ ਸਹੀ ਰਹਿੰਦਾ, ਮੋਢਾ ਕਦੇ ਨਹੀਂ ਡਿੱਗਦਾ। ਲਓ ਜੀ, ਅੱਧੇ ਇੰਚ ਦੀ ਗਲਾਈ ਪਾ ਕੇ ਆਪਾਂ ਪਿਛਲਾ ਗਲਾ ਜਿਹੜਾ ਹੈਗਾ ਜੀ ਉਹ ਕੱਟਤਾ। ਜਿਹੜਾ ਆਪਾਂ ਜੋੜ ਪਾਇਆ ਸੀ, ਜੋੜ ਤੋਂ ਥੋੜ੍ਹਾ ਜਿਹਾ ਥੱਲੇ ਆਇਆ ਇਹ। ਦੇਖੋ, ਹੁਣ ਮਾੜਾ ਮਾੜਾ ਜੋੜ ਰਹਿ ਗਿਆ ਜੀ ਸਾਈਡਾਂ ਤੇ, ਨਾ ਤਾਂ ਇਹ ਜੋੜ ਨਜ਼ਰ ਆਉਂਦਾ ਤੇ ਵੈਸੇ ਦੁਪੱਟਾ ਆ ਜਾਂਦਾ। ਦੇਖੋ, ਪ੍ਰਿੰਟ ਵਾਲੇ ਸੂਟ ਦੇ ਵਿੱਚ, ਜਿਹੜੇ ਸੂਟ ਦੇ ਵਿੱਚ ਪ੍ਰਿੰਟ ਹੁੰਦਾ, ਅਕਸਰ ਉਹਦੇ ਵਿੱਚ ਇਸ ਤਰ੍ਹਾਂ ਜੋੜ ਪਾ ਦਿਓ, ਤੁਹਾਨੂੰ ਕੁਛ ਕਰਨ ਦੀ ਲੋੜ ਹੈ ਨਹੀਂ ਜੀ, ਆਪਣਾ ਜਿਹੜਾ ਸੂਟ ਹੈਗਾ ਉਹਦੀ ਲੈਂਥ ਪੂਰੀ ਆ ਜਾਊਗੀ।
ਘੱਟੋ ਘੱਟ ਆਪਾਂ ਪੰਜ ਛੇ ਇੰਚ ਦਾ ਉੱਪਰ ਜੋੜ ਪਾ ਸਕਦੇ ਹੁੰਦੇ ਹਾਂ, ਇਹ ਤੋਂ ਵੱਧ ਤਾਂ ਨਹੀਂ ਪੈਂਦਾ, ਖੈਰ ਇੰਨਾ ਪਾ ਸਕਦੇ ਹਾਂ ਜੀ। ਲਓ ਜੀ, ਹੁਣ ਮੂਹਰਲਾ ਪੀਸ ਹੈ, ਦੇਖੋ ਸੈਂਟਰ 'ਤੇ ਆਪਾਂ ਨਿਸ਼ਾਨ ਲਾਵਾਂਗੇ, ਉੱਪਰ ਆਪਾਂ ਟੱਕ ਦਾ ਨਿਸ਼ਾਨ ਲਾਤਾ ਜੀ। ਦੇਖੋ, ਮੈਂ ਸੱਤ ਅੱਠ ਇੰਚ ਲੰਬਾ ਲੈ ਕੇ ਨਾ ਇੱਥੇ ਸੈਂਟਰ ਕੱਢ ਕੇ ਉਹਤੇ ਨਿਸ਼ਾਨ ਲਾਤਾ। ਇਸੇ ਤਰ੍ਹਾਂ ਆਪਾਂ ਗਲੇ 'ਤੇ ਨਿਸ਼ਾਨ ਲਾਵਾਂਗੇ, ਫਿਰ ਮੈਂ ਤੁਹਾਨੂੰ ਗਲਾ ਜੜਨਾ ਦੱਸੂੰਗੀ ਜੀ। ਇਸ ਤਰ੍ਹਾਂ ਜੇ ਤੁਸੀਂ ਗਲਾ ਜੜੋਗੇ ਤਾਂ ਤੁਹਾਡਾ ਗਲਾ ਕਦੇ ਵੀ ਟੇਢਾ ਨਹੀਂ ਜਾਊਗਾ। ਲਓ ਜੀ, ਦੋ ਤਿੰਨ ਤੁਸੀਂ ਸੂਈਆਂ ਲੈ ਲੈਣੀਆਂ ਨੇਗੀਆਂ। ਸੂਈਆਂ ਦੇ ਨਾਲ ਪਹਿਲਾਂ ਬੁਕਰਮ ਵਾਲੇ ਗਲੇ ਨੂੰ ਇਸ ਤਰ੍ਹਾਂ ਖੜ੍ਹਾ ਦੋਗੇ ਅਤੇ ਅੱਧਾ ਅੱਧਾ ਇੰਚ ਛੱਡ ਕੇ ਅਤੇ ਤੁਸੀਂ ਫਾਲਤੂ ਕੱਪੜੇ ਨੂੰ ਕੱਟ ਦੋਗੇ। ਇਹੀ ਅੱਧਾ ਇੰਚ ਜਿਹੜਾ ਛੱਡਿਆ ਹੋਇਆ, ਇਹਨੂੰ ਆਪਾਂ ਉਸ ਤੋਂ ਬਾਅਦ ਦੇਖੋ ਜੀ ਇਸ ਤਰ੍ਹਾਂ ਇਹ ਫੋਲਡ ਕਰਕੇ ਸੀਨ ਮਾਰਾਂਗੇ। ਆਪਾਂ ਨੂੰ ਬੁਕਰਮ 'ਤੇ ਸੀਨ ਮਾਰਨ ਦੀ ਲੋੜ ਨਹੀਂ, ਸੂਈਆਂ ਨਾਲ ਖੜ੍ਹ ਗਿਆ। ਉਸ ਤੋਂ ਬਾਅਦ ਇਸ ਤਰ੍ਹਾਂ ਸੀਨ ਮਾਰ ਦਿਓ। ਲਓ ਜੀ, ਹੁਣ ਇਹਦਾ ਸੈਂਟਰ ਕਰਕੇ ਉੱਪਰ ਟੱਕ ਲਾਤਾ, ਨੀਚੇ ਬਿਲਕੁਲ ਗੋਲਾਈ ਦੇ ਕੇ ਐ ਬਿਲਕੁਲ ਸਹੀ ਸਹੀ ਫੋਲਡ ਕਰਕੇ ਗਲੇ ਨੂੰ ਇੱਥੇ ਨਿਸ਼ਾਨ ਲਾਤਾ ਜੀ ਚਾਕ ਦਾ, ਇਸ ਤਰ੍ਹਾਂ। ਲਓ ਦੇਖੋ, ਹੁਣ ਆਪਾਂ ਕਮੀਜ਼ ਦੇ ਨਾਲ ਅਟੈਚ ਕਰਾਂਗੇ। ਟੱਕ ਨਾਲ ਉੱਪਰ ਟੱਕ ਮਿਲਾਵਾਂਗੇ, ਨੀਚੇ ਜਿਹੜਾ ਆਪਾਂ ਨਿਸ਼ਾਨ ਲਾਇਆ ਹੈਗਾ ਕਮੀਜ਼ 'ਤੇ ਅਤੇ ਬੁਕਰਮ ਵਾਲੇ ਗਲੇ 'ਤੇ, ਨਿਸ਼ਾਨ ਨਾਲ ਨਿਸ਼ਾਨ ਨੂੰ ਮਿਲਾ ਕੇ ਉੱਥੇ ਇੱਕ ਸੂਈ ਲਾ ਦਿਓ ਤਾਂ ਜੋ ਗਲਾ ਆਪਣਾ ਬਿਲਕੁਲ ਹਿੱਲੇ ਨਾ। ਦੇਖੋ, ਇਹ ਇਹ ਬਹੁਤ ਵਧੀਆ ਤਰੀਕਾ ਹੈ ਜੀ, ਇਹਦੇ ਨਾਲ ਕਦੇ ਵੀ ਤੁਹਾਡਾ ਗਲਾ ਕਮੀਜ਼ ਪਾਉਣ ਤੋਂ ਬਾਅਦ ਟੇਢਾ ਨਹੀਂ ਜਾਊਗਾ। ਲਓ ਜੀ, ਇਹ ਜੜਨ ਤੋਂ ਬਾਅਦ ਦੇਖੋ ਆਪਾਂ ਅੱਧਾ ਅੱਧਾ ਕੁ ਇੰਚ ਛੱਡ ਕੇ ਉਸ ਤੋਂ ਬਾਅਦ ਦੇਖੋ ਜੀ ਵਿਚਾਲੜਾ ਪੀਸ ਨੂੰ ਕੱਟ ਕਰ ਦਾਂਗੇ ਅਤੇ ਜਿੱਥੋਂ ਗਲੇ ਦੀ ਗੁਲਾਈ ਹੋਈ ਹੋਈ ਹੈ ਉੱਥੋਂ ਥੋੜ੍ਹਾ ਜਿਹਾ ਰੇਬ ਟੱਕ ਲਾਵਾਂਗੇ ਛੋਟੇ ਛੋਟੇ, ਤਾਂ ਜੋ ਜਿਹੜਾ ਗਲਾ ਅੰਦਰ ਚੰਗੀ ਤਰ੍ਹਾਂ ਫੋਲਡ ਹੋ ਜਾਂਦਾ ਬੁਕਰਮ ਵਾਲਾ, ਬਿਲਕੁਲ ਵਲ ਵਗੈਰਾ ਨਹੀਂ ਪੈਂਦੇ ਹੈਗੇ। ਲਓ ਜੀ, ਦੇਖੋ ਜਿਵੇਂ ਆਪਾਂ ਰੋਜ਼ ਹੀ ਬਣਾਉਂਦੇ ਹਾਂ, ਆਪਣਾ ਰੂਟੀਨ ਬਣਿਆ ਹੁੰਦਾ, ਮੈਂ ਤਾਂ ਇੱਕ ਮਤਲਬ ਕਿ ਸੂਈ ਲਾਉਣੀ ਹੁੰਦੀ ਹਾਂ, ਇਸੇ ਨਾਲ ਹੀ ਆਪਣਾ ਜਿਹੜਾ ਗਲਾ ਜੀ ਖੜ੍ਹਾ ਦਿੰਦੀ ਹੁੰਦੀ ਹਾਂ। ਹੁਣ ਮੈਂ ਸੋਨੂੰ ਦੱਸਣ ਕਰਕੇ ਮੈਂ ਦੋ ਦੋ ਤਿੰਨ ਤਿੰਨ ਸੂਈਆਂ ਲਾ ਰਹੀ ਹੈਗੀ ਤਾਂ ਜੋ ਆਪਣੀਆਂ ਭੈਣਾਂ ਨੂੰ ਚੰਗੀ ਤਰ੍ਹਾਂ ਸਮਝ ਆ ਜੇ, ਤੁਸੀਂ ਵੀ ਇਸ ਤਰ੍ਹਾਂ ਵਧੀਆ ਕਮੀਜ਼ ਆਪਣਾ ਘਰੇ ਸੀ ਕੇ ਪਾ ਸਕੋ। ਹੁਣ ਮੈਂ ਤੁਹਾਨੂੰ ਕਮੀਜ਼ 'ਤੇ ਪਿਛਲੇ ਗਲੇ 'ਤੇ ਰੇਬ ਲੀਰ ਲਾਉਣੀ ਦੱਸਦੀ ਹਾਂ ਜੀ। ਅਕਸਰ ਕਈ ਕੀ ਕੀ ਹੁੰਦੇ ਜੀ, ਕਈ ਭੈਣਾਂ ਆਪਣੀਆਂ ਦੇਖੋ ਸਿੰਗਲ ਲੀਰ ਲਾ ਦਿੰਦੀਆਂ, ਵਲ ਪੈਂਦੇ ਰਹਿੰਦੇ ਆ, ਦੂਜੀ ਵਾਰ ਤਰਪਾਈ ਕਰਦੇ ਆ ਚੰਗੀ ਤਰ੍ਹਾਂ ਫੋਲਡ ਨਹੀਂ ਹੁੰਦੀ। ਮੈਂ ਅਕਸਰ ਆਪ ਕੋਈ ਵੀ ਸੂਟ ਸੀਨੀ ਆ ਜੀ, ਮੈਂ ਡਬਲ ਹੀ ਲੀਰ ਲਾਉਂਦੀ ਹੁੰਦੀ ਹਾਂ। ਦੇਖੋ, ਸਵਾ ਕੁ ਇੰਚ ਦੀ ਚੌੜੀ ਆਪਾਂ ਲੀਰ ਕੱਟ ਲਈ ਹੈ ਅਤੇ ਇਹਨੂੰ ਆਪਾਂ ਫੋਲਡ ਕਰਕੇ ਡਬਲ ਫੋਲਡ ਕਰਕੇ ਲਾਵਾਂਗੇ। ਉਸ ਤੋਂ ਬਾਅਦ ਆਪਾਂ ਨੂੰ ਕੋਈ ਵੀ ਦੁਬਾਰਾ ਦੁਬਾਰਾ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਆਪਾਂ ਤਰਪਾਈ ਕਰਦੇ ਹਾਂ, ਇੱਕ ਵਾਰ ਫੋਲਡ ਕਰੋ, ਕੋਈ ਧਾਗੇ ਨਹੀਂ ਨਿਕਲਦੇ ਕੱਪੜੇ ਦੇ, ਇਸ ਤਰ੍ਹਾਂ ਸੀਨ ਲੱਗ ਜਾਂਦੀ ਹੈ। ਡਬਲ ਫੋਲਡ ਕਰਕੇ ਲੀਰ ਲਾਤੀ ਜੀ ਛੋਟੇ ਛੋਟੇ, ਮੈਂ ਫਿਰ ਸੈਂਟਾ ਟੱਕ ਲਾਏ ਨੇ ਜਿੱਥੋਂ ਗੋਲਾਈ ਆਉਂਦੀ ਹੈ ਅਤੇ ਉਸ ਤੋਂ ਬਾਅਦ ਮੈਂ ਇੱਕ ਦੱਬਵੀਂ ਸੀਨ ਉਹਦੇ ਉੱਤੇ ਲਗਾਉਂਗੀ, ਬੈਠਵੀਂ ਸੀਨ, ਜਿਹੜੀ ਕਿ ਆਪਾਂ ਲੀਰ ਲਾਈ ਹੈ। ਜਿਹੜਾ ਕੱਪੜੇ 'ਤੇ ਆਪਾਂ ਸੀਨ ਵੱਜੀ ਹੈ ਉਹਨੂੰ ਮੂਹਰਲੇ ਪਾਸੇ ਕਰਕੇ ਅਤੇ ਫਿਰ ਆਪਾਂ ਇੱਕ ਬੈਠਵੀਂ ਸੀਨ ਲਾਵਾਂਗੇ ਇਹਦੇ ਉੱਤੇ, ਬਿਲਕੁਲ ਕਿਨਾਰੇ ਕਿਨਾਰੇ 'ਤੇ।
ਲਓ ਜੀ, ਆਪਾਂ ਸੀਨ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰ ਦਾਂਗੇ। ਤਰਪਾਈ ਕਰਨ ਲੱਗੇ ਬਹੁਤ ਸਫਾਈ ਨਾਲ ਤਰਪਾਈ ਹੋਊਗੀ, ਕਿਤੇ ਵੀ ਵਲ ਨਹੀਂ ਆਊਗਾ, ਬਹੁਤ ਸੋਹਣੀ ਸ਼ੇਪ ਆਊਗੀ। ਲਓ ਜੀ, ਹੁਣ ਮੈਂ ਤੁਹਾਨੂੰ ਦੇਖੋ ਗਲਾ ਆਪਣਾ ਫਰੰਟ ਵਾਲਾ ਤਿਆਰ ਹੋ ਗਿਆ, ਬੈਕ ਵਾਲਾ ਤਿਆਰ ਹੋ ਗਿਆ। ਹੁਣ ਮੈਂ ਤੁਹਾਨੂੰ ਤੀਰੇ ਦੀਆਂ ਗੁੰਮ ਸਿਉਣਾ ਲਾਉਣਾ ਦੱਸਦੀ ਹਾਂ। ਤੀਰੇ ਦੀਆਂ ਗੁੰਮ ਸਿਉਣਾ ਜਿਹੜੀਆਂ ਆਪਾਂ ਲਾਉਣੀਆਂ ਜੀ, ਦੇਖੋ ਅਕਸਰ ਕਈ ਵਾਰ ਆਪਾਂ ਐਂ ਗਲਾ ਜੜ ਦਿੰਦੇ ਆਂਗੇ, ਤੀਰੇ ਦੀਆਂ ਸੀਨਾਂ ਲਾ ਦਿੰਦੇ ਆਂਗੇ, ਸੌਰੀ ਗਲਾ ਆ ਗਿਆ, ਸੀਨਾ ਲਾ ਕੇ ਆਪਣਾ ਦੇਖੋ ਧਾਗੇ ਨਿਕਲਦੇ ਰਹਿੰਦੇ ਨੇ। ਆਪਾਂ ਕਮੀਜ਼ ਨੂੰ ਸਿੱਧਾ ਕਰਕੇ ਪਹਿਲਾਂ ਸੀਨਾ ਲਾਉਣੀਆਂ ਨੇ। ਸੀਨਾ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਆਪਾਂ ਪੁੱਠਾ ਕਰਕੇ ਫੇਰ ਸੀਨਾ ਲਾਉਣੀਆਂ ਨੇ। ਉਸ ਤੋਂ ਬਾਅਦ ਤੀਰੇ ਦੀਆਂ ਜਿਹੜੀਆਂ ਸਿਲਾਈਆਂ ਨੇ ਉਹ ਗੁੰਮ ਸਿਲਾਈਆਂ ਹੋ ਜਾਣਗੀਆਂ। ਇੱਥੇ ਆਪਾਂ ਨੂੰ ਇੰਟਰਲੋਕ ਕਰਨ ਦੀ ਕੋਈ ਲੋੜ ਨਹੀਂ ਪੈਂਦੀ ਅਤੇ ਨਾਲੇ ਆਪਣੇ ਦੇਖੋ ਸੂਟ 'ਤੇ ਸਫਾਈ ਆਉਂਦੀ ਹੈ ਜੀ। ਲਓ ਜੀ, ਇਹ ਦੇਖੋ ਆਪਣੀ ਗੁੰਮ ਸੀਨ ਲੱਗ ਗਈ ਤੀਰੇ ਵਾਲੀ। ਅਕਸਰ ਇੱਥੋਂ ਪਹਿਚਾਣ ਹੁੰਦੀ ਹੈ ਜੀ, ਜਦੋਂ ਵੀ ਆਪਾਂ ਸੂਟ ਘਰੇ ਸਿਲਾਈ ਕਰਦੇ ਹਾਂ ਜਾਂ ਟੇਲਰ ਤੋਂ ਕਰਾਉਣੇ ਆ, ਟੇਲਰ ਦੀਆਂ ਗੁੰਮ ਸੀਨਾਂ ਹੁੰਦੀਆਂ, ਆਪਾਂ ਘਰੇ ਸਿੰਪਲ ਮਾਰ ਦਿੰਦੇ ਹਾਂ। ਦੇਖੋ ਇੱਥੋਂ ਹੀ ਪਤਾ ਲੱਗ ਜਾਂਦੀ ਹੈ ਕਿ ਸੂਟ ਆਪਾਂ ਘਰੇ ਸੀਤਾ ਹੋਇਆ। ਜੇਕਰ ਤੁਸੀਂ ਇਸ ਤਰ੍ਹਾਂ ਸੀਨਾ ਮਾਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਸਫਾਈ ਨਾਲ ਸੀਨਾ ਵੱਜਣਗੀਆਂ ਜੀ, ਤਰਪਾਈ 'ਚ ਵੀ ਬਹੁਤ ਵਧੀਆ ਰਹਿੰਦਾ। ਲਓ ਜੀ, ਮੈਂ ਨੀਚੋਂ ਸਾਰਾ ਤਿਆਰ ਕਰ ਲਿਆ। ਨੀਚੇ ਜ਼ਰੂਰ ਮੈਂ ਫੋਲਡਿੰਗ ਵਾਸਤੇ ਕੱਪੜਾ ਲਾਇਆ ਸੀ। ਉਸ ਤੋਂ ਬਾਅਦ ਮੈਂ ਤੁਹਾਨੂੰ ਲੈਂਥ ਮਿਣ ਕੇ ਦਿਖਾਉਣੀ ਆ ਜੀ।
ਇਕਤਾਲੀ ਆਪਣੀ ਲੈਂਥ ਹੋ ਗਈ ਹੈ ਜੀ, ਪੂਰੀ ਕਮੀਜ਼ ਦੀ ਲੈਂਥ ਆਈ ਹੈ। ਦੇਖੋ, ਇਸ ਤਰ੍ਹਾਂ ਜ਼ਰੂਰ ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੋਢਿਆਂ ਵਾਲਾ ਜੋੜ ਬਿਲਕੁਲ ਨਜ਼ਰ ਨਹੀਂ ਆਉਂਦਾ।